ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਇੱਕ ਵੀਡੀਓ ਆਈ ਸੀ ਜੋ ਬਹੁਤ ਹੀ ਮੰਦਭਾਗੀ ਘਟਨਾ, ਬਹੁਤ ਹੀ ਨਿੰਦਣਯੋਗ ਤੇ ਸ਼ਰਮਨਾਕ ਘਟਨਾ ਕੀਤੀ ਹੈ ਜਿਹਨੇ ਵੀ ਇਹ ਵੀਡੀਓ ਬਣਾਈ ਹੈ। ਨਾਲ ਨਾਲ ਵੀਡੀਓ ਚੱਲ ਰਹੀ ਹੈ ਤੇ ਦੇਖਿਓ ਤੇ ਆਪਣੀ ਰਾਏ ਜ਼ਰੂਰ ਦਿਓ। ਜਿਹੜੇ ਬੰਦੇ ਨੇ ਵੀ ਇਹ ਵੀਡੀਓ ਬਣਾਈ ਹੈ, ਬਹੁਤ ਹੀ ਗਿਰਿਆ ਹੋਇਆ ਤੇ ਨੀਚ ਕਿਸਮ ਦਾ ਬੰਦਾ, ਉਹ ਬੰਦਿਆਂ ਦੇ ਵਿੱਚ ਤਾਂ ਆਉਂਦਾ ਹੀ ਨਹੀਂ। ਜਿਸ ਬੰਦੇ ਨੇ ਵੀ ਇਹ ਹਰਕਤ ਕੀਤੀ ਹੈ, ਪਰਮਾਤਮਾ ਅੱਗੇ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਇਹ ਬੰਦਾ ਫੜਿਆ ਜਾਵੇ ਤੇ ਇਹਨੂੰ ਆਪਦੇ ਬਣਦੀ ਹੱਕ ਦੀ ਸਜ਼ਾ ਮਿਲੇ। ਸਜ਼ਾ ਕੀ ਮਿਲਣੀ, ਇਹਨੂੰ ਸੋਧਾ ਲੱਗੇ ਤੇ ਇਹਨੂੰ ਜਾਨੋਂ ਹੀ ਮਾਰ ਦਿੱਤਾ ਜਾਵੇ, ਜਿਹੜੇ ਬੰਦੇ ਨੇ ਇਹੋ ਜਿਹੀ ਹਰਕਤ ਕੀਤੀ ਹੈ। ਇਹੋ ਜਿਹੇ ਬੰਦੇ ਮਾਫੀ ਦੇ ਲਾਇਕ ਨਹੀਂ ਹੁੰਦੇ। ਪਰ ਬਾਅਦ ਦੇ ਵਿੱਚ ਅੱਜ ਇਹ ਬੰਦੇ ਨੇ ਵੀਡੀਓ ਬਣਾਈ ਆ, ਸ਼ੇਅਰ ਵੀ ਕੀਤੀ ਹੈ, ਪਰ ਜਦੋਂ ਇਹ ਬੰਦਾ ਫੜਿਆ ਗਿਆ, ਉਸ ਤੋਂ ਬਾਅਦ ਇਹਦੇ ਸੋਧਾ ਲੱਗ ਗਿਆ, ਇਹਨੂੰ ਮਾਰਤਾ। ਉਦੋਂ ਬਾਅਦ ਜਿਹੜੇ ਨਕਲੀ ਪੰਥਕ ਬਣੇ ਬੈਠੇ ਆ, ਗਦਾਰ, ਕੌਮ ਦੇ ਗਦਾਰ ਬੰਦੇ ਬੈਠੇ ਆ ਜਿਹੜੇ, ਜਿਨ੍ਹਾਂ ਦੇ ਵਿੱਚ ਕਈ ਆਉਂਦੇ ਨੇ, ਜਿਵੇਂ ਮੰਡ ਹੋ ਗਿਆ, ਹਰਜੀਤ ਸਿੰਘ ਹੋ ਗਿਆ ਬਹਿਰੂਪੀਆ, ਗੋਲਕ ਚੋਰ ਬੂਟਾ ਹੋ ਗਿਆ, ਹੋਰ ਵੀ ਪੰਜ ਸੱਤ ਬੰਦੇ ਨੇ ਜਿਨ੍ਹਾਂ ਨੇ ਸਿਰਫ ਸਿੱਖ ਕੌਮ ਨੂੰ ਨਿੰਦਣ ਦਾ ਤੇ ਉਹਨਾਂ ਦੇ ਖਿਲਾਫ ਬੋਲਣ ਦਾ ਠੇਕਾ ਲਿਆ ਹੋਇਆ। ਫਿਰ ਉਹ ਬੰਦੇ ਕਹਿਣਗੇ ਕਿ ਇਹ ਬੰਦਾ ਤਾਂ ਮੰਦਬੁੱਧੀ ਸੀ, ਇਹਨੂੰ ਤਾਂ ਪਤਾ ਨਹੀਂ ਲੱਗਿਆ, ਇਹਨੇ ਕਿਵੇਂ ਕਰਤਾ, ਇਹ ਤੋਂ ਗਲਤੀ ਹੋ ਗਈ, ਇਹਨੂੰ ਮਾਫ ਕਰ ਦਿੰਦੇ, ਇਹਨੂੰ ਛੱਡ ਦਿੰਦੇ। ਅੱਜ ਉਹ ਬੰਦੇ ਨਹੀਂ ਬੋਲਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਅੱਜ ਕੰਮ ਮਸਲਾ ਕੌਮ ਦਾ। ਤੇ ਜਦੋਂ ਉਹ ਬੰਦਾ ਫੜਿਆ ਗਿਆ, ਉਹਦੇ ਸੋਧਾ ਲੱਗ ਗਿਆ, ਉਹਦੀ ਸਰਵਿਸ ਹੋ ਗਈ, ਫਿਰ ਇਹ ਬੰਦੇ ਖਿਲਾਫ ਬੋਲਣਗੇ ਨਿਹੰਗ ਸਿੰਘਾਂ ਦੇ, ਪੰਥਕ ਜਥੇਬੰਦੀਆਂ ਦੇ ਖਿਲਾਫ ਬੋਲਣਗੇ ਕਿ ਇਹਨਾਂ ਨੇ ਗਲਤ ਕੀਤਾ, ਉਹਨੂੰ ਥਾਣੇ ਦੇਣਾ ਸੀ, ਉਹਨੂੰ ਬਣਦੀ ਕਾਰਵਾਈ ਕਰਵਾਉਣੀ ਸੀ, ਕਿਉਂ ਕਰਵਾਉਣੀ ਸੀ। ਅੱਜ ਇਹ ਬੰਦੇ ਦਰਬਾਰ ਸਾਹਿਬ ਨਾਲ ਇਹ ਚੀਜ਼ਾਂ ਕਰ ਰਹੇ ਨੇ। ਇਹ ਬੰਦੇ ਕਿਉਂ ਨਹੀਂ ਸੋਚਦੇ? ਜਿਸ ਕਿਸੇ ਵੀ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ, ਉਹਨੇ ਸੋਚ ਸਮਝ ਕੇ ਤੇ ਜਾਣਬੁੱਝ ਕੇ ਕੀਤਾ। ਇਹਦੇ ਵਿੱਚ ਕੋਈ ਮੰਦਬੁੱਧੀ ਵਾਲੀ ਗੱਲ ਨਹੀਂ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ ਕਿ ਉਹਨੇ ਜਾਣਬੁੱਝ ਕੇ ਨਹੀਂ ਕੀਤਾ, ਉਹ ਤੋਂ ਗਲਤੀ ਹੋ ਗਈ। ਕੋਈ ਗਲਤੀ ਨਹੀਂ ਹੋਈ, ਜਾਣਬੁੱਝ ਕੇ ਸ਼ਰੇਆਮ ਕੀਤਾ ਤੇ ਚੈਲੰਜ ਕੀਤਾ ਕਿ ਅਸੀਂ ਤਾਂ ਐਂ ਕਰਾਂਗੇ। ਉਹਨੂੰ ਜਲਦੀ ਤੋਂ ਜਲਦੀ ਇਹ ਮੰਨ ਲਓ ਅਰਦਾਸ ਕਰੋ ਪਰਮਾਤਮਾ ਅੱਗੇ ਜਲਦੀ ਤੋਂ ਜਲਦੀ ਕਿ ਉਹ ਬੰਦਾ ਜਿਹਨੇ ਵੀ ਇਹ ਹਰਕਤ ਕੀਤੀ ਉਹ ਫੜਿਆ ਜਾਵੇ ਤੇ ਉਹਨੂੰ ਬਣਦੀ ਕਾਰਵਾਈ ਉਹਦੇ 'ਤੇ, ਜੋ ਵੀ ਸਿੰਘਾਂ ਨੇ ਸੋਧਾ ਲਾਉਣਾ ਉਹਦਾ ਸੋਧਾ ਲੱਗੇ ਤੇ ਹੱਕ ਵੀ ਬਣਦਾ ਸੋਧੇ ਦਾ, ਕਿਉਂਕਿ ਉਹ ਬੰਦੇ ਸਜ਼ਾ ਸਜ਼ਾ ਦਾ ਕਾਨੂੰਨ ਤਾਂ ਸਿੱਖਾਂ ਦੇ ਖਿਲਾਫ ਆ। ਜੇ ਤੁਸੀਂ ਕਹਿੰਦੇ ਹੋ ਵੀ ਉਹਨੂੰ ਕਾਨੂੰਨ ਕਾਨੂੰਨੀ ਸਜ਼ਾ ਮਿਲੂਗੀ, ਉਹਨੂੰ ਕੁਛ ਨਹੀਂ ਮਿਲਦਾ।
ਕਾਨੂੰਨ ਸਿੱਖਾਂ ਦੇ ਖਿਲਾਫ ਆ। ਉਹਨਾਂ ਬੰਦਿਆਂ ਨੂੰ ਕਾਨੂੰਨ ਦੇ ਥਰੂ ਫੜ ਕੇ ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਉਹਨਾਂ ਦਾ ਕੁਛ ਨਹੀਂ ਬਣਨਾ ਬਾਅਦ ਦੇ ਵਿੱਚ। ਪਰ ਜੇ ਉਹਨਾਂ ਨੂੰ ਉਹ ਸਿੰਘਾਂ ਦੇ ਹੱਥ ਲੱਗਦੇ ਆ, ਉਹਨਾਂ ਦਾ ਸੋਧਾ ਲੱਗਣਾ ਜ਼ਰੂਰੀ ਹੈ ਅਤੇ ਚਾਹੀਦਾ ਵੀ ਹੈ। ਇੱਕ ਸੁਣਦੇ ਸੀ ਕਿ A I ਬਹੁਤ ਖਤਰਨਾਕ ਹੈ, ਬਹੁਤ ਖਤਰਨਾਕ ਹੈ, ਤਾਂ ਅੱਜ ਦੇਖ ਵੀ ਲਿਆ। ਪਰ ਇਹ ਉਸ ਬੰਦਿਆਂ ਨੂੰ ਸੋਚਣਾ ਚਾਹੀਦਾ, ਉਹਨਾਂ ਸ਼ਰਾਰਤੀ ਅਨਸਰਾਂ ਨੂੰ ਸੋਚਣਾ ਚਾਹੀਦਾ ਜੋ ਬੰਦੇ ਇਹ ਧਾਰਮਿਕ ਸੰਸਥਾਵਾਂ ਨਾਲ ਖਿਲਵਾੜ ਕਰ ਰਹੇ ਨੇ, ਸਾਡੇ ਪੰਥ ਨਾਲ ਖਿਲਵਾੜ ਕਰ ਰਹੇ ਨੇ, ਸਾਨੂੰ ਚੈਲੰਜ ਕਰ ਰਹੇ ਨੇ ਸਿੱਖਾਂ ਨੂੰ ਕਿ ਅਸੀਂ ਤਾਂ ਤੁਹਾਡੇ ਨਾਲ ਐਵੇਂ ਕਰਾਂਗੇ। ਬਹੁਤ ਵੀਡੀਓ ਆਈਆਂ ਨੇ ਆਪਣੀਆਂ ਧੀਆਂ ਭੈਣਾਂ ਵਾਸਤੇ ਵੀ, ਕਹਿੰਦੇ ਨੇ ਕਿ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆਪਣੀਆਂ ਫੋਟੋਆਂ ਵੀਡੀਓ ਨਾ ਅਪਲੋਡ ਕਰੋ। ਮੈਂ ਵੀ ਇਹ ਬੇਨਤੀ ਕਰਦਾ ਕਿ ਆਪਣੀਆਂ ਵੀਡੀਓ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਬੱਚੀਆਂ ਨੇ ਛੋਟੀਆਂ, ਆਪਦੀਆਂ ਇੰਸਟਾਗ੍ਰਾਮ ਫੇਸਬੁੱਕ ਆਈਡੀਆਂ ਤੇ ਵੀਡੀਓ ਨਾ ਸ਼ੇਅਰ ਕਰੋ। ਜੇ ਕਰਦੇ ਹੋ ਤਾਂ ਆਪਦੀ ਪ੍ਰਾਈਵੇਟ ਲੌਕ ਕਰਕੇ ਰੱਖੋ, ਆਪਦੀ I D ਨੂੰ ਪ੍ਰਾਈਵੇਟ ਕਰਕੇ ਰੱਖੋ, ਕਿਉਂਕਿ ਸ਼ਰਾਰਤੀ ਅਨਸਰਾਂ ਦਾ ਕੋਈ ਪਤਾ ਨਹੀਂ, ਕੱਲ੍ਹ ਨੂੰ ਤੁਹਾਡੀ ਵੀਡੀਓ ਬਣਾ ਕੇ ਉਹਨੂੰ ਅਸ਼ਲੀਲ ਵੀਡੀਓ ਦੇ ਵਿੱਚ ਤਬਦੀਲ ਕਰ ਦੇਣ ਅਤੇ ਬਾਅਦ ਦੇ ਵਿੱਚ ਤੁਸੀਂ ਪਛਤਾਓ। ਬਾਕੀ ਦੂਸਰੀ ਗੱਲ, ਜਿਹੜੇ ਮੇਰੇ ਵੀਰ ਭੈਣ ਭਰਾ ਆਪਦੇ ਚੈਨਲਾਂ 'ਤੇ ਆਪਦੇ ਪੇਜਾਂ 'ਤੇ ਇਹ ਵੀਡੀਓ ਸ਼ੇਅਰ ਕਰ ਰਹੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰ ਇਹ ਵੀਡੀਓ ਨੂੰ ਆਪਣੇ ਚੈਨਲਾਂ 'ਤੇ ਪੇਜਾਂ 'ਤੇ ਨਾ ਪਾਓ, ਕਿਉਂਕਿ ਇਸ ਚੀਜ਼ ਨਾਲ ਸਾਡੀ ਬਦਨਾਮੀ ਹੋ ਰਹੀ ਹੈ, ਸਾਡੀ ਬੇਇੱਜ਼ਤੀ ਹੋ ਰਹੀ ਹੈ, ਸਾਡਾ ਇਹਦੇ 'ਚ ਕੋਈ ਉਹ ਨਹੀਂ ਹੋ ਰਿਹਾ, ਭਦਰਕਾਰੀ ਵਾਲੀ ਗੱਲ ਨਹੀਂ ਹੈਗੀ, ਸਾਡੀ ਬੇਇੱਜ਼ਤੀ ਇਹਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਾ ਇਹ ਕੰਮ ਕਰੋ, ਨਾ ਸ਼ੇਅਰ ਕਰੋ। ਹਾਂ, ਇਹ ਕੋਸ਼ਿਸ਼ ਇਹ ਕਰੋ ਕਿ ਜੇ ਤੁਹਾਡੇ ਕੋਲ ਇੱਦਾਂ ਦੀ ਵੀਡੀਓ ਆਉਂਦੀ ਆ, ਤੁਸੀਂ ਉਸ ਬੰਦੇ ਨੂੰ ਨਹੀਂ ਜਾਣਦੇ, ਅਣਜਾਣ I D ਤੋਂ ਆਉਂਦੀ ਆ, ਉਸ ਵੀਡੀਓ ਨੂੰ ਰਿਪੋਰਟ ਕਰੋ, ਉਸ ਵੀਡੀਓ ਨੂੰ ਰਿਪੋਰਟ ਕਰੋ, ਉਸ ਚੈਨਲ ਨੂੰ ਰਿਪੋਰਟ ਕਰੋ, ਉਸ ਪੇਜ ਨੂੰ ਰਿਪੋਰਟ ਕਰੋ, ਬਲੌਕ ਕਰੋ ਉਹਨਾਂ ਨੂੰ ਜੋ ਇਹੋ ਜਿਹੀਆਂ ਚੀਜ਼ਾਂ ਫੈਲਾ ਰਹੇ ਨੇ, ਸਿੱਖ ਪੰਥ ਨੂੰ ਬਦਨਾਮ ਕਰ ਰਹੇ ਨੇ। ਕੋਸ਼ਿਸ਼ ਕਰੋ ਕਿ ਇਹਨਾਂ ਤੋਂ ਖਹਿੜਾ ਛੁੱਟੇ।
ਪਾਪਾ ਜੀ ਚਾਪਾ ਲਾ ਦੋ।
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਆ, ਪਰ ਆਪਣੇ ਸੁਝਾਅ ਜ਼ਰੂਰ ਦਿਓ ਕਿ ਸਹੀ ਹੋਇਆ ਜਾਂ ਗਲਤ ਹੋਇਆ। ਜਿਹਨੇ ਵੀ ਕੀਤਾ, ਅਰਦਾਸ ਕਰੋ ਪਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਬੰਦੇ ਫੜੇ ਜਾਣ ਅਤੇ ਉਹਨਾਂ ਨੂੰ ਬਣਦਾ ਸੋਧਾ ਲੱਗੇ, ਉਹਨਾਂ 'ਤੇ ਕਾਰਵਾਈ ਨਹੀਂ ਕਰਵਾਉਣੀ ਆਪਾਂ, ਸੋਧਾ ਲੱਗੇ ਉਹਨਾਂ ਨੂੰ ਦੁਨੀਆ 'ਤੇ ਰਹਿਣ ਦਾ। ਇਹੋ ਜਿਹੇ ਗੰਦ ਬੰਦੇ ਵੀ ਕੀ ਕਹਿਣਾ, ਗੰਦ ਨੂੰ, ਇਹੋ ਜਿਹੇ ਗੰਦ ਨੂੰ, ਇਹੋ ਜਿਹੇ ਨਰਕ ਨੂੰ ਦੁਨੀਆ 'ਤੇ, ਨੈਸ਼ ਬੰਦੇ ਨੂੰ ਦੁਨੀਆ 'ਤੇ ਜੀਣ ਦਾ ਕੋਈ ਹੱਕ ਨਹੀਂ ਹੈਗਾ, ਜਿਨ੍ਹਾਂ ਨੇ ਇਹ ਗਿਰੀ ਹੋਈ ਇੰਨੀ ਮਾੜੀ ਹਰਕਤ ਕੀਤੀ ਹੈ।
ਤਾਂ ਉਹਨਾਂ ਹਿੰਦੂਆਂ ਨੂੰ ਵੀ ਕਹਿ ਬੇਨਤੀ ਹੈ ਮੇਰੀ, ਜੋ ਕਹਿੰਦੇ ਨੇ ਕਿ ਅਸੀਂ ਸਿੱਖ ਧਰਮ ਦੇ ਖਿਲਾਫ ਬੋਲਣਾ, ਸਿੱਖ ਧਰਮ ਸਾਡਾ ਨਹੀਂ ਹੈਗਾ, ਅਸੀਂ ਵੱਖਰਾ ਹਿੰਦੂ ਰਾਸ਼ਟਰ ਚਾਹੁੰਦੇ ਹਾਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਅੱਜ ਇਹ ਸਿੱਖਾਂ ਨਾਲ ਹੋਇਆ, ਕੱਲ੍ਹ ਨੂੰ ਤੁਹਾਡੇ ਹਿੰਦੂਆਂ ਨਾਲ ਵੀ ਹੋਊਗਾ, ਕਿਉਂਕਿ ਇਹਨਾਂ ਬੰਦਿਆਂ ਨੂੰ ਘੁਸ ਪੈਣਾ ਅਤੇ ਇਹ ਬੰਦੇ ਕਰਦੇ ਵੀ ਉਹਨਾਂ ਦੀ ਸ਼ਹਿ 'ਤੇ ਹੀ ਆ ਜੋ ਬੰਦੇ ਸਿੱਖਾਂ ਦੇ ਖਿਲਾਫ ਬੋਲਦੇ ਆ। ਉਹ ਬੰਦੇ ਉਹਨਾਂ ਦੀ ਸ਼ਹਿ 'ਤੇ ਬੋਲਦੇ ਆ। ਨਹੀਂ ਕਿਸੇ ਨੂੰ ਜੇ ਇਹੋ ਜਿਹਾ ਕੰਮ ਜੇ ਕੋਈ ਕਰਦਾ ਨਾ, ਤਾਂ ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ। ਕੋਈ ਵੀ ਛੋਟੇ ਲੈਵਲ 'ਤੇ ਇਹ ਕੰਮ ਨਹੀਂ ਹੁੰਦਾ। ਇਹਦੇ ਵਿੱਚ ਏਜੰਸੀਆਂ ਦਾ ਵੀ ਹੱਥ ਹੋ ਸਕਦਾ, ਇਹਦੇ ਪਿੱਛੇ ਕਿਸੇ ਆਰ ਐਸ ਐਸ ਦਾ ਬੰਦੇ ਦਾ ਵੀ ਹੱਥ ਹੋ ਸਕਦਾ,
ਬਾਪੂ ਜੀ।
ਕਿਸੇ ਦਾ ਵੀ ਹੱਥ ਹੋ ਸਕਦਾ, ਕਿਉਂਕਿ ਵੱਡੇ ਪੱਧਰ 'ਤੇ ਕਰਵਾਇਆ ਗਿਆ। ਅਤੇ ਜਦੋਂ ਬੰਦਾ ਫੜਿਆ ਗਿਆ, ਉਦੋਂ ਇਹ ਕਹਿਣਗੇ ਮੰਦਬੁੱਧੀ ਹੈ, ਅਤੇ ਉਦੋਂ ਪੰਜ ਸੱਤ ਬੰਦੇ ਆਪਣੇ ਵੀ ਕਹਿਣਗੇ ਵੀ ਇਹ ਬੰਦਾ ਮੰਦਬੁੱਧੀ ਸੀ, ਇਹਨੂੰ ਸਜ਼ਾ ਦੇਣੀ ਸੀ, ਐਂ ਕਰਨਾ ਸੀ, ਜੋ ਕਰਨਾ ਸੀ। ਅੱਜ ਤੁਸੀਂ ਕਿਉਂ ਨਹੀਂ ਕਹਿੰਦੇ ਉਹਨਾਂ ਨੂੰ ਕਿ ਤੁਸੀਂ ਇਹ ਗਲਤ ਕੀਤਾ? ਫੜਵਾਓ ਉਹਨਾਂ ਨੂੰ, ਤੁਸੀਂ ਪਤਾ ਕਰੋ ਉਹਨਾਂ ਦਾ।
ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।